ਇਹ ਨਿਊ ਅਮਰ ਨਗਰ ਦੇ ਰਹਿਣ ਵਾਲੇ ਨੇ, ਸਾਡੇ ਕੋਲ ਅੱਜ ਆਏ ਸੀਗੇ। ਉਹਨਾਂ ਦਾ ਕਹਿਣਾ ਸੀ ਵੀਹ ਇੱਕ ਪੱਚੀ ਨੂੰ ਮੈਂ ਇੱਕ ਫਾਈਲ ਜਮ੍ਹਾਂ ਕਰਾਈ ਸੀ, ਬਿਜਲੀ ਬੋਰਡ ਦਾ ਦਫ਼ਤਰ ਹੈਗਾ, ਔਰ ਉੱਥੇ ਅਹ, ਉਹਨੇ ਮੀਟਰ ਲਵਾਉਣਾ ਸੀਗਾ ਕਮਰਸ਼ੀਅਲ, ਤੇ ਉਹਦੇ ਉਹਨੇ ਸੰਤਾਲੀ ਹਜ਼ਾਰ ਦੇ ਕਰੀਬ ਫੀਸ ਜਮ੍ਹਾਂ ਕਰਾਤੀ ਸੀ। ਬਾਅਦ ਚ ਮੀਟਰ ਲਵਾਉਣ ਵਾਸਤੇ ਜੇਈ ਨੇ ਮੌਕਾ ਵੀ ਦੇਖ ਲਿਆ ਸੀਗਾ, ਪਰ ਉਹ ਕਹਿੰਦਾ ਜੀ ਮੈਂ ਤਾਂ ਵੀ ਤਿੰਨ ਹਜ਼ਾਰ ਪਹਿਲਾਂ ਉਹਨੇ ਪਹਿਲਾਂ ਲੈ ਲਿਆ, ਵੀ ਇਹ ਤਾਂ ਸਾਡੇ ਫੁੱਟਕਲ ਖਰਚੇ ਹੁੰਦੇ ਆ। ਉਸ ਤੋਂ ਬਾਅਦ ਉਹਨੇ ਕਿਹਾ ਵੀ ਪੰਦਰਾਂ ਹਜ਼ਾਰ ਰੁਪਇਆ ਲਊਂਗਾ, ਫਿਰ ਤੁਹਾਡਾ ਮੀਟਰ ਲੱਗੇਗਾ। ਤੇ ਇਹਨੇ ਮਿੰਨਤਾਂ ਮੁੰਨਤਾਂ ਕੀਤੀਆਂ, ਮੇਰੇ ਕੋਲ ਇੰਨੇ ਪੈਸੇ ਨਹੀਂ ਹੈਗੇ, ਪਰ ਉਹ ਕਹਿੰਦਾ ਵੀ ਪੈਸੇ ਦੇਂਗਾ ਫਿਰ ਹੀ ਮੀਟਰ ਲੱਗੇਗਾ। ਇਹ ਫਿਰ ਪਰਸੋਂ ਦੁਬਾਰਾ ਉਹਦੇ ਕੋਲ ਗਿਆ ਹੈਗਾ ਤੇ ਉਹਨੇ ਕਿਹਾ ਵੀ ਤੂੰ ਪੈਸੇ ਦਾ ਅਰੇਂਜਮੈਂਟ ਕਰ ਲਓ। ਇਹ ਕਹਿੰਦਾ ਜੀ, ਉਹ ਕਹਿੰਦਾ ਚਲ ਤੂੰ ਪੰਜ ਹਜ਼ਾਰ ਕਰ ਲੈ ਪਹਿਲਾਂ, ਬਾਕੀ ਫਿਰ ਬਾਅਦ 'ਚ ਦੇ ਦੇ। ਇਹ ਫਿਰ ਪੈਸੇ ਦੇ ਕੇ ਕੰਮ ਨਹੀਂ ਕਰਾਉਣਾ ਚਾਹੁੰਦੇ ਸੀ। ਸਾਡੇ ਕੋਲ ਅੱਜ ਆਏ ਸੀਗੇ ਤੇ ਮਨੋਜ ਕੁਮਾਰ ਜੇਈ ਹੈ, ਬਿਜਲੀ ਬੋਰਡ ਦਫ਼ਤਰ ਲੁਧਿਆਣਾ ਲੱਗਾ ਹੋਇਆ। ਇਹਨੂੰ ਫਿਰ ਅੱਜ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਰੰਗੇ ਹੱਥੀਂ ਫੜਿਆ ਹੈਗਾ। ਕੱਲ੍ਹ ਨੂੰ ਇਹਨੂੰ ਅਦਾਲਤ 'ਚ ਪੇਸ਼ ਕੀਤਾ ਜਾਏਗਾ।
ਸਰ, ਪਹਿਲਾਂ ਵੀ ਕੋਈ ਇੱਦਾਂ ਦੀ ਅਹ, ਕਾਰਵਾਈ ਕੀਤੀ ਗਈ ਹੈ?
ਨਹੀਂ, ਪਹਿਲਾਂ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਬਾਕੀ ਵੈਰੀਫਾਈ ਕੀਤਾ ਜਾ ਰਿਹਾ।